ਨਾ ਸੁਣੀ ਹੈ ਨਾ ਸੁਣਾਉਂਦੇ ਨੇ, ਆਪ ਹੀ ਨਹੀਂ ਸੁਣੀ ਕਿਸੇ ਸੰਤ ਨੇ। ਤਾਂ ਜਿੱਦਣ ਸੁਣਨਗੇ ਸਿੱਖ ਬਣ ਜਾਣ। ਜਿਹਨੂੰ ਜਰਾ ਵੀ ਸੁਣ ਜੂ ਸਿੱਖ ਕਹੂਗਾ, ਸੰਤ ਨਹੀਂ ਕਹ ਸਕਦਾ। ਸਮਝੇ ਨਹੀਂ ਸੰਤ ਕੀ ਹੁੰਦਾ, ਗੁਰਬਾਣੀ 'ਚ ਸੰਤ ਕਿਹਨੂੰ ਮੰਨਿਆ ਹੋਇਆ ਤਾਂ ਸਮਝੇ ਨਹੀਂ। ਸਿਮਰਤ ਸ਼ਾਸਤਰਾਂ ਜਿਹੜਾ ਮੰਨਿਆ ਹੋਇਆ ਉਹ ਸੰਤ ਰਹੇ। ਗੁਰਬਾਣੀ ਵਾਲੇ ਸੰਤ ਨਹੀਂ ਹਨ। ਗੁਰਬਾਣੀ ਵਾਲੇ ਹਰ ਕੇ ਸੰਤ ਹੁੰਦੇ ਨੇ, ਸਿਮਰਤ ਸ਼ਾਸਤਰਾਂ ਵਾਲੇ ਸੰਤ ਬਨਾਰਸ ਕੇ ਠੱਗ ਹੁੰਦੇ ਨੇ। ਸੁਣੀਐ ਮੁਖ ਸਲਾਹਣ ਮੰਦ ਸੁਣੀਐ ਜੋਗ ਜੁਗਤ। ਆ ਜੋਗ ਜੋਗੀ ਵੀ ਹੈ, ਜੋਗ ਮਾੜੀ ਗੱਲ ਨਹੀਂ ਹੈ, ਪਰ ਕਿਹਨੇ ਕਿਹਦੇ ਨਾਲ ਜੁੜਨਾ? ਜਿਹੜੀ ਦਾਲ ਹੈ ਉਹਨੇ ਜੁੜਨਾ। ਜੋ ਕਿਹਦੇ ਨਾਲ ਹੋਣਾ, ਆਪਣੇ ਮੂਲ ਨਾਲ ਹੋਣਾ। ਜਿਹੜੀ ਆਤਮਾ ਟੁੱਟ ਕੇ ਮਾਇਆ ਨਾਲ ਜੁੜ ਗਈ ਸਰੀਰ, ਇਹਨੇ ਮਾਇਆ ਨੂੰ ਛੱਡ ਕੇ ਆਪਣੇ ਮੂਲ ਨਾਲ ਜੁੜਨਾ। ਮੂਲ ਕਿੱਥੇ? ਮੂਲ ਅੰਦਰ ਹੈ ਜਿਹੜਾ ਸਾਹ ਲੈਂਦਾ, ਉਹ ਮੂਲ ਹੈ ਜਿਹਦੀ ਵਜ੍ਹਾ ਨਾਲ ਸਾਹ ਆਉਂਦਾ। ਸਾਹ ਨਾਲ ਜੁੜਨਾ ਤਾਂ ਸਾਹ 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 ਤੇ ਹੋਣਾ। ਸਾਹ ਵਿੱਚ ਉਹਦਾ ਸਾਹ ਤੇ ਧਿਆਨ ਹੈ, ਸਾਹ ਉਹ ਲੈਂਦਾ। ਸਾਹ ਸਾਹ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ। ਜਿਹੜੀ ਆਸ ਹੈ ਨਾ ਮਾਇਆ ਦੀ, ਤਰੰਗਾਂ ਉੱਠਦੀਆਂ ਨੇ, ਇਹਨੂੰ ਤਿਆਗ ਦਿਓ। ਕੌਣ ਤਿਆਗੂਗਾ? ਇਹ ਤਰੰਗਾਂ ਵੀ ਨਹੀਂ ਤਿਆਗੀਆਂ, Aakashwani ਵੀ ਸੁਣਨੀ, ਸੰਤ ਵੀ ਬਣ ਗਏ। ਜਿਹੜੇ ਠੱਗੀ ਕਰਨ ਵਾਲੇ ਫਰਾਡ ਨੇ, ਉਹਨਾਂ ਦੀ ਠੱਗੀ, ਠੱਗਾਂ ਦੀ ਠੱਗੀ ਦੱਸੀ ਹੈ, ਝੂਠ ਦੱਸਿਆ ਇਹਦੇ ਵਿੱਚ। ਹਾਂਜੀ।
ਸੁਣਿਐ ਸਾਸਤ ਸਿਮ੍ਰਿਤਿ ਵੇਦ।
ਸ਼ਾਸਤਰ ਸਿਮਰਤ ਵੇਦ, ਸ਼ਾਸਤਰ ਸਿਮਰਤ ਵੇਦਾਂ ਦੇ ਵਿੱਚ ਵੀ ਇਹ ਲਿਖਿਆ ਹੋਇਆ ਕਿ ਜਿਨ੍ਹਾਂ ਨੇ ਬਾਣੀ ਸੁਣੀ ਹੈ ਉਹਨਾਂ ਦੀ ਇਹ ਜਿਹੜੀ ਪਿੱਛੇ ਅਸੀਂ ਦਿੱਤੀ ਹੈ ਨਾ ਗੱਲ, ਇਹ ਆਧਾਰ, ਇਹ ਸ਼ਾਸਤਰ ਸਿਮਰਤ ਵੇਦ ਵੀ ਮੰਨਦੇ ਨੇ। ਜਿਹੜੀ Aakashwani ਜਿਹੜੇ ਸੁਣਦੇ ਨੇ ਉਹਨਾਂ ਕੋਲ ਅਥਾਹ ਗਿਆਨ ਹੋ ਜਾਂਦਾ। ਸ਼ਾਸਤਰ ਸਿਮਰਤ ਵੇਦ ਵੀ ਅਸਲ 'ਚ ਉਹਨਾਂ ਉਹੀ ਪ੍ਰਗਟ ਕਰਦੇ ਨੇ। ਸ਼ਾਸਤਰ ਸਿਮਰਤ ਵੇਦਾਂ ਦਾ ਜਿਹੜਾ ਸੱਚ ਹੈ, ਸ਼ਾਸਤਰ ਸਿਮਰਤ ਵੇਦ ਦਾ ਗਿਆਨ ਉਹਦੇ ਵਿੱਚ ਹੀ ਆ ਜਾਂਦਾ। ਗੁਰਬਾਣੀ 'ਚ ਸਭ ਕੁਝ ਗਿਆਨ ਹੈ। ਸ਼ਾਸਤਰ ਸਿਮਰਤ ਵੇਦਾਂ ਦਾ ਗਿਆਨ ਵਿੱਚ ਹੀ ਹੈ ਗੁਰਬਾਣੀ ਦੇ ਵਿੱਚ। ਬੜੀ ਬੁੱਧੀ ਵਿੱਚ ਛੋਟੀਆਂ ਬੁੱਧੀਆਂ ਸਮਾਈਆਂ ਹੋਈਆਂ ਹੁੰਦੀਆਂ। ਜਿਹੜੀ ਬੜੀ ਜਮਾਤ ਹੈ ਉਹ ਥੱਲੇ ਵਾਲੀਆਂ ਸਾਰੀਆਂ ਸਮਾਈਆਂ ਹੁੰਦੀਆਂ। ਸ਼ਾਸਤਰ ਸਿਮਰਤ ਵੇਦ ਉਹਦੇ ਵਿੱਚ ਹੀ ਨੇ। ਸ਼ਾਸਤਰ ਸਿਮਰਤ ਵੇਦ ਉਹਨੂੰ ਪੜ੍ਹਨ ਦੀ ਲੋੜ ਨਹੀਂ ਰਹਿੰਦੀ ਫਿਰ। ਜਿਹਨੇ ਸੱਚ ਜਾਣ ਲਿਆ ਝੂਠ ਪੜ੍ਹਨ ਦੀ ਲੋੜ ਨਹੀਂ ਹੁੰਦੀ।
ਜੇ ਕੋਈ ਨਵਾਂ ਝੂਠ ਹੋਊ, ਉਹ ਪਛਾਣ ਲੈਂਦਾ ਵੀ ਇਹ ਵੀ ਝੂਠ ਹੈ। ਨਵੇਂ ਤੋਂ ਨਵਾਂ ਝੂਠ ਲਿਆਓ, ਜਿਹੜਾ ਉਹਨੇ ਸੁਣਿਆ ਉਹਨੇ ਪਛਾਣ ਲੂ ਵੀ ਝੂਠ ਹੈ। ਸੱਚ ਜਾਣਨ ਦੀ ਲੋੜ। ਸਿਮਰਤ ਸ਼ਾਸਤਰਾਂ ਦਾ ਜਿਹੜਾ ਝੂਠ ਆ ਤਾਂ ਉਹ ਵੀ ਫੜ ਲੈਂਦੇ ਨੇ, ਸੱਚ ਦਾ ਪਤਾ ਲੱਗ ਜਾਣਾ ਚਾਹੀਦਾ। ਕਿਸੇ ਕਿਸਮ ਦਾ ਨਕਲੀ ਨੋਟ ਲਿਆਓ, ਉਹਨੇ ਪਛਾਣ ਲੈਣਾ ਜਿਹਨੂੰ ਪਛਾਣਨਾ ਨਕਲੀ ਦੀ। ਨਵਾਂ ਲਿਆਓ ਬਣਾ ਕੇ, ਰੋਜ਼ ਨਵਾਂ ਬਦਲ ਕੇ ਲਿਆਈ ਜਾਓ ਨਕਲੀ, ਨਵੇਂ ਤੋਂ ਨਵਾਂ ਝੂਠ ਕੋਈ ਲਿਆਈ ਜਾਓ, ਉਹ ਕਿਹੜਾ ਉਹਨੂੰ ਵੀ ਇੱਕ ਝੂਠ ਦਾ ਪਤਾ ਲੱਗੇ, ਉਹ ਪਛਾਣ ਵੀ ਦੂਏ ਨੂੰ ਪਛਾਣ ਨਹੀਂ ਸਕਦਾ। ਸੱਚ ਦੇ ਪਛਾਣਨ ਦੀ ਲੋੜ ਹੈ, ਝੂਠ ਨੂੰ ਪਛਾਣਨ ਦੀ ਲੋੜ ਨਹੀਂ ਹੁੰਦੀ। ਝੂਠ ਦਾ ਆਪੇ ਪਛਾਣਿਆ ਜਾਣਾ, ਸੱਚ ਨਾਲ ਮੇਲ ਨਹੀਂ ਖਾਣਾ ਝੂਠ ਹੈ। ਜੋ ਗੱਲ ਸੱਚ ਨਾਲ ਮੇਲ ਨਹੀਂ ਖਾਂਦੀ ਝੂਠ ਹੈ। ਉਹਦੇ ਕੋਲ ਤਾਂ ਅਸਲੀ ਨੋਟ ਹੈ, ਸੱਚ ਹੈ, ਉਹਦੇ ਨਾਲ ਜਿਹੜਾ ਮੇਲ ਨਹੀਂ ਖਾਂਦਾ ਝੂਠ ਹੈ। ਹਾਂ, ਇਹ ਉਹਨੂੰ ਪਤਾ ਲੱਗ ਜਾਂਦਾ ਵੀ ਇੱਥੋਂ ਝੂਠ ਹੈ, ਇੱਥੋਂ ਨਾ ਇਹਨਾਂ ਨੇ ਇਹਨੂੰ ਵੱਢ ਲਿਆ।
ਨਾਨਕ ਭਗਤਾ ਸਦਾ ਵਿਗਾਸ।
ਨਾਨਕ ਕਹਿੰਦਾ ਭਗਤਾਂ ਨੂੰ ਸਦਾ ਵਿਕਾਸ ਹੋਇਆ, ਰਿਸ਼ੀਆਂ ਮੁਨੀਆਂ ਨੂੰ ਸਦਾ ਵਿਕਾਸ ਨਹੀਂ ਹੋਇਆ। ਸਿਮਰਤ ਸ਼ਾਸਤਰ ਵੇਦ ਪੜ੍ਹਨ ਵਾਲੇ ਨੂੰ ਸਦਾ ਵਿਕਾਸ ਨਹੀਂ ਹੋਇਆ। ਵੇਦ ਪੜ੍ਹੇ ਪੜ੍ਹ ਪੰਡਿਤ ਮੂਏ, ਮੂਏ ਕਾਹਦੇ ਨੇ ਫਿਰ? ਜਿਹੜੇ ਮੂਏ ਨੇ ਬਰਸੀਆਂ ਉਹਨਾਂ ਦੀਆਂ ਮਨਾਈ ਦੀਆਂ ਹੁੰਦੀਆਂ ਨੇ, ਜਿਹੜੇ ਮਰੇ ਹੀ ਨਹੀਂ ਉਹਨਾਂ ਦੀਆਂ ਬਰਸੀਆਂ ਮਨਾ ਰਹੇ ਨੇ। ਜਿਉਂਦਿਆਂ ਦੀਆਂ ਵੀ ਬਰਸੀਆਂ ਮਨਾਈ ਦੀਆਂ ਨੇ, ਜਿਹੜੇ ਅਮਰ ਹੋ ਜਾਣ ਉਹਨਾਂ ਦੀਆਂ ਬਰਸੀਆਂ ਮਨਾਈ ਦੀਆਂ, ਮੂਇਆਂ ਦੀਆਂ ਮਨਾਈ ਦੀਆਂ ਨੇ। ਸਿੱਖ ਬਰਸੀਆਂ ਮਨਾਉਂਦੇ ਨੇ ਕਿਉਂ ਆਪ ਮਰਨਾ ਇਹਨਾਂ ਨੇ, ਇਹਨਾਂ ਨੂੰ ਪਤਾ ਹੈ ਮਰਦੇ ਹੀ ਹੈ ਦੁਨੀਆ। ਇਸ ਗੱਲ ਤੇ ਵਿਸ਼ਵਾਸ ਨਹੀਂ ਕਰਦੇ ਲੋਕ ਕਿ ਅਮਰ ਹੋ ਜਾਈਦਾ। ਜਿਹਨੂੰ ਇਹ ਸਮਝ ਅਮਰ ਹੋ ਜਾਈਦਾ ਉਹ ਬਰਸੀ ਨਹੀਂ ਮਨਾਉਂਦਾ, ਦੂਆ ਤਾਂ ਮਨਾਊਗਾ। ਦੂਆ ਤਾਂ ਸਰੀਰ ਤੱਕ ਹੀ ਜਾਣਦਾ ਵੀ ਸਰੀਰ ਹੈ ਨਹੀਂ, ਹੁਣ ਮਰ ਗਿਆ। ਇਹ ਸਾਡੇ ਸਰੀਰ ਆਵੇ ਸਾਨੂੰ ਦਰਸ਼ਨ ਹੋਵੇ। ਉਹ ਜੁੜੇ ਤਾਂ ਤੁਸੀਂ ਮਾਇਆ ਨਾਲ ਹੋਇਆ, ਤੁਹਾਨੂੰ ਕੀ ਪਤਾ ਅਮਰ ਕੀ ਹੁੰਦਾ, ਇਹਨਾਂ ਨੂੰ ਕੀ ਸਮਝ ਹੈ ਅਮਰਾਪਦ ਕੀ ਹੁੰਦਾ। ਇਹ ਤਾਂ ਅੱਖਾਂ ਦੇ ਬੈਠੇ ਨੇ ਵੀ ਸਾਨੂੰ ਯਾਦ ਆ ਕੇ ਦਰਸ਼ਨ ਦੇ ਦੇਣ। ਜੇ ਦਰਸ਼ਨ ਦੇ ਦਿੱਤੇ ਗੁਰਦੁਆਰੇ ਤੋਂ ਧੱਕੇ ਮਾਰ ਕੇ ਬਾਹਰ ਵੀ ਕੱਢ ਦੇਣਗੇ, ਕਿ ਉਹਨੇ ਤਾਂ ਆਹੀ ਬੋਲਣਾ ਨਾ ਜਿਹੜਾ ਵਿਆਖਿਆ ਇਹੀ ਕਰਨੀ ਹੈ। ਫਿਰ ਉਹ ਬਾਹਰ ਕੱਢਣਗੇ ਵੀ ਕੀ ਸਬੂਤ ਹੈ ਤੇਰਾ, ਤੂੰ ਨਾਨਕ ਹੈ ਅਜੇ ਤੋਂ। ਇਹ ਨਾਲ ਹੀ ਗੱਲ ਕਹੇ ਆ ਕੇ ਜਿਹੜਾ ਉਹ ਕਹਿਣਗੇ ਹਾਂ ਇਹ ਨਾਨਕ ਹੈ, ਚਾਹੇ ਤੋਂ ਉਹੀ ਬਹਿਰੂਪੀ ਆ ਜਾਵੇ ਕੋਈ।
ਨਾ ਜਦ ਮੰਨੀ ਹੈ ਲੋਕਾਂ ਨੇ ਉਹਦੀ ਗੱਲ, ਨਾ ਹੁਣ ਮੰਨਣੇ। ਇਹ ਐਵੇਂ ਬਕਵਾਸ ਕਰਦੇ ਹੁੰਦੇ ਨੇ ਸਭ ਲੋਕ ਜਿਹੜੇ ਆ ਜਾ ਆ ਜਾ ਕਰਦੇ ਨੇ। ਜੇ ਆ ਜਾਵੇ ਨਾ, ਆ ਗਿਆ ਖੜਾ, ਆਹੀ ਕਹਿਣਾ ਉਹਨੇ ਆ ਇਹ ਚਪੇੜਾ ਕੌਣ ਸੋ। ਬਾਣੀ ਮੰਨਣੀ ਨਹੀਂ, ਆ ਜਾ ਆ ਜਾ ਕਰੀ ਜਾਣਾ, ਇਹ ਸਭ ਪਖੰਡ ਹੈ। ਜਿਹੜੇ ਮਾਇਆਧਾਰੀ ਹੁੰਦੇ ਨੇ ਪਖੰਡੀ ਉਹ ਹੁੰਦੇ ਨੇ। ਜ਼ਾਹਰ ਕਰਨ ਨੂੰ ਜ਼ਾਹਰ ਕਰਦੇ ਨੇ ਅਸੀਂ ਬੜੇ ਸਿੱਖਾਂ, ਬੜੇ ਸਾਨੂੰ ਵਿਛੋੜਾ ਹੈ। ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ।
ਮੁਖੋਂ ਗੰਢ
ਉਹ ਨੇ ਉਹਨਾਂ ਨੂੰ ਪਹਿਲਾਂ ਹੀ ਪਤਾ, ਪਹਿਲਾਂ ਹੀ ਲਿਖਿਆ ਹੈ ਸਭ ਕੁਝ ਗੁਰਬਾਣੀ ਚ ਵੀ। ਇਹ ਜਿਹਾ ਉਦੋਂ ਵੀ ਸੀ, ਹੁਣ ਵੀ ਨੇ। ਹੁਣ ਕਿਹੜਾ ਕੱਢ ਗਏ?
ਸੁਣਿਐ ਦੂਖ ਪਾਪ ਕਾ ਨਾਸ।
ਸੁਣੀਐ, ਜਿਹਨੇ ਬਾਣੀ ਸੁਣ ਲਈ ਦੁੱਖ ਪਾਪ ਦਾ ਨਾਸ ਹੋ ਗਿਆ ਅੰਦਰ। ਨਾ ਉਹਦੇ ਅੰਦਰ ਕੋਈ ਦੁੱਖ ਹੈ ਨਾ ਪਾਪ ਹੈ। ਜਿਹੜੇ ਪੁੰਨ ਪਾਪ ਨੂੰ ਮੰਨਦੇ ਨੇ ਉਹਨਾਂ ਨੇ ਬਾਣੀ ਸੁਣੀ ਹੋਣੀ ਅਜੇ। ਗੁਰਬਾਣੀ ਸੁਣ ਕੇ ਵੀ ਪੁੰਨ ਪਾਪ ਦਾ ਨਾਸ ਹੋ ਜਾਂਦਾ ਹੈ। ਆਹ ਜਿਹੜੀ ਗੁਰਬਾਣੀ ਹੈ, ਜੇ ਇਹ ਸੁਣ ਲਵੇ ਧਿਆਨ ਨਾਲ, ਪੁੰਨ ਪਾਪ ਦਾ ਨਾਸ ਹੈ। ਦੁੱਖਦਾਰ ਪੁੰਨ ਪਾਪ ਦੋਹਾਂ ਦਾ ਨਾਸ ਹੋ ਜਾਂਦਾ ਇਹਨੂੰ ਸੁਣ ਕੇ। ਦੁੱਖ ਸੁੱਖ ਦਾ ਨਾਸ ਹੋ ਜਾਂਦਾ, ਪਾਪ ਪੁੰਨ ਦਾ ਨਾਸ ਹੋ ਜਾਂਦਾ। ਅਜੋ ਸਿੱਖਾਂ ਨੇ ਸੁਣੀ ਨਹੀਂ। ਜਿਹੜਾ ਸੁਣ ਲੂਗਾ ਉਹਦਾ ਨਾਸ ਹੋ ਜੂ, ਜਿਹਨੇ ਨਹੀਂ ਸੁਣੀ ਨਾਸ। ਇਹ ਨਹੀਂ ਸੁਣੀ, ਜਿਹੜੇ ਰੋਜ਼ ਸੁਣਦੇ ਨੇ, ਸੁਣੀ ਉਹ ਨਹੀਂ, ਨਾ ਸੁਣਾਉਣ ਵਾਲਿਆਂ ਨੇ ਵੀ ਨਹੀਂ ਸੁਣੀ, ਰਾਗੀਆਂ ਨੇ ਵੀ ਨਹੀਂ ਸੁਣੀ, ਗ੍ਰੰਥੀਆਂ ਨੇ ਵੀ ਨਹੀਂ ਸੁਣੀ, ਪ੍ਰਚਾਰਕਾਂ ਨੇ ਨਹੀਂ ਸੁਣੀ। ਜਿਹਨੇ ਸੁਣ ਲਈ ਬਾਣੀ ਉਹਦਾ ਨਾਸ ਹੋ ਗਿਆ। ਉਹਨਾਂ ਦੇ ਸਿਰ ਤੇ ਆਰੇ ਚੱਲ ਗਏ। ਚਲਾ ਲੈਣਾ ਆਰੇ, ਚਲਾ ਕੇ ਦਿਖਾਉਣ, ਪਤਾ ਲੱਗ ਜੂਗਾ। ਉਹ ਤੱਤੀਆਂ ਤਵੀਆਂ ਤੇ ਬੈਠ ਗਏ। ਜਿਨ੍ਹਾਂ ਨੇ ਸੁਣੀ ਹੈ, ਇਹਨਾਂ ਨੇ ਕਿਸੇ ਨੇ ਨਹੀਂ ਸੁਣੀ। ਅਜੋ ਤਾਂ ਪੁੰਨ ਪਾਪ ਨੂੰ ਮੰਨੀ ਜਾਂਦੇ ਨੇ। ਪਾਪ ਪੁੰਨ ਬਾਣੀ ਨਹੀਂ ਮੰਨਦੀ, ਕਰਮ ਨੂੰ ਬਾਣੀ ਨਹੀਂ ਮੰਨਦੀ, ਕਿਰਪਾ ਨੂੰ ਮੰਨਦੀ ਹੈ ਕਰਮ। ਸੁਣਿਆ ਕੀ ਇਹਨਾਂ ਨੇ ਫਿਰ? ਕੁਛ ਨਹੀਂ ਸੁਣਿਆ। ਸੁਣਿਆ ਮਾਇਆ ਦਾ ਖੜਕਾ, ਮਾਇਆ ਦਾ ਟਣਕ ਟਣਕ ਸੁਣੀ ਹੈ ਬਸ, ਉਹ ਸੁਣੀ, ਹੋਰ ਨਹੀਂ ਕੋਈ ਸੁਣੀ। ਜਾਂ ਚਟਕ ਪਟਕ ਸੁਣੀ ਹੈ, ਰੁਮਾਲਿਆਂ ਦੀ ਚਮਕ ਸੁਣੀ ਹੈ, ਸੋਨਾ ਚੜਿਆ ਹੋਇਆ ਸੁਣਿਆ, ਦੇਖਿਆ, ਇਹੋ ਜਿਹੀਆਂ ਗੱਲਾਂ ਨੇ। ਜਾਂ ਫਿਰ ਝੂਠ ਆ ਸੁਣਿਆ ਸਾਖੀਆਂ 'ਚ, ਜਿਹੜਾ ਲੋਭੀਆਂ ਵਾਸਤੇ ਝੂਠ ਬੋਲਿਆ ਗਿਆ ਨਾ ਸਾਖੀਆਂ ਬਣਾ ਕੇ, ਉਹ ਸੁਣਦੇ ਨੇ ਬੜੇ ਧਿਆਨ ਨਾਲ, ਕਿਉਂਕਿ ਉਹ ਇਹਨਾਂ ਦੇ ਮਤਲਬ ਦੀ ਗੱਲ ਹੈ। ਆਹ ਨਹੀਂ ਸੁਣਦੇ, ਉਹਨਾਂ ਦੇ ਮਤਲਬ ਦੀ ਗੱਲ ਨਹੀਂ ਹੈ।
ਸੁਣੀਐ ਦੂਖ ਪਾਪ ਕਾ ਨਾਸ, ਦੁੱਖ ਪਾਪ ਦਾ ਨਾਸ ਹੋ ਜਾਂਦਾ ਹੈ ਜੇ ਸੁਣ ਲਈ ਬਾਣੀ ਕੋਈ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਆ ਗੁਰਬਾਣੀ ਦਾ ਜਿਹੜਾ ਉਪਦੇਸ਼ ਹੈ, ਇਹਦੇ ਨਾਲ ਪਿਆਰ ਕਰੋ। ਸੰਤਾਂ ਨੂੰ ਕਿਹਾ ਸੀ, ਸੰਤਾਂ ਕੋਲ ਨਾ ਗੁਰਬਾਣੀ ਸੀ ਨਾ ਇਹ ਉਪਦੇਸ਼ ਸੀ। ਆ ਜਿਹੜੇ ਹੁਣ ਫਿਰ ਜਦ ਗੁਰਬਾਣੀ ਨਾਲ ਉਹਨਾਂ ਨੇ ਪਿਆਰ ਧਰਨਾ ਸੀ ਤਾਂ ਸਿੱਖ ਬਣ ਜਾਣਾ ਸੀ ਸੰਤਾਂ ਨੇ। ਜਿਵੇਂ ਸੰਤ ਵੀ ਸੰਤ ਨੇ, ਬਾਣੀ ਵੀ ਸੁਣਦੇ ਨੇ, ਸੁਣਾਉਂਦੇ ਵੀ ਨੇ। ਨਾ ਸੁਣੀ ਨਾ ਸੁਣਾਉਂਦੇ ਨੇ, ਆਪ ਹੀ ਨਹੀਂ ਸੁਣੀ ਕਿਸੇ ਸੰਤ ਨੇ, ਤਾਂ ਜਿੱਦਣ ਸੁਣਨਗੇ ਸਿੱਖ ਬਣ ਜਾਣਗੇ। ਜਿਹਨੂੰ ਜਰਾ ਵੀ ਸੁਣ ਜੂ ਸਿੱਖ ਕਹੂਗਾ, ਸੰਤ ਨਹੀਂ ਕਹਾ ਸਕਦਾ। ਸਮਝੇ ਨਹੀਂ ਸੰਤ ਕੀ ਹੁੰਦਾ, ਗੁਰਬਾਣੀ 'ਚ ਸੰਤ ਕਿਹਨੂੰ ਮੰਨਿਆ ਹੋਇਆ ਤਾਂ ਸਮਝੇ ਨਹੀਂ। ਸਿਮਰਤ ਸ਼ਾਸਤਰਾਂ ਜਿਹੜਾ ਮੰਨਿਆ ਹੋਇਆ ਉਹ ਸੰਤ ਨੇ। ਗੁਰਬਾਣੀ ਵਾਲੇ ਸੰਤ ਨਹੀਂ ਹਨ। ਗੁਰਬਾਣੀ ਵਾਲੇ ਹਰ ਕੇ ਸੰਤ ਹੁੰਦੇ ਨੇ, ਸਿਮਰਤ ਸ਼ਾਸਤਰਾਂ ਵਾਲੇ ਸੰਤ ਬਨਾਰਸ ਕੇ ਠੱਗ ਹੁੰਦੇ ਨੇ। ਜਿਹੜੇ ਬਾਹਰ ਕੱਪੜੇ ਪਾ ਕੇ ਸੰਤ ਬਣਦੇ ਨੇ ਬਹਿਰੂਪੀਏ, ਉਹ ਬਨਾਰਸ ਕੇ ਠੱਗ ਨੇ। ਸੰਤ ਦਾ ਜਨਮ ਲੈਂਦਾ ਹੀ ਨਹੀਂ। ਜੀਵ ਨੇ ਤਾਂ ਸੰਤ ਦੀ ਸ਼ਰਨ ਜਾਣਾ, ਇਹਦਾ ਮੂਲ ਸੰਤ ਹੈ, ਆਪ ਸੰਤ ਨਹੀਂ ਹੈ। ਆਪ ਤਾਂ ਇਹਨੇ ਸੰਤ ਬਣਨਾ ਹੈ। ਇੰਨਾ ਹੀ ਨਹੀਂ ਪਤਾ ਵੀ ਸੰਤ ਬਣਨਾ ਹੈ, ਜੇ ਸੰਤ ਨਹੀਂ ਤਾਂ ਹੀ ਬਣਨਾ ਹੈ। ਸੰਤ ਹੈਗਾ, ਅੱਧਾ ਸੰਤ ਹੈ, ਅੱਧਾ ਅਸੰਤ ਹੈ, ਅੱਧਾ ਅਸੰਤ ਹੈ, ਅੱਧਾ ਸੰਤ ਹੈ। ਸੰਤ ਸ਼ਰਨ ਜੋ ਜਨ ਪਰੇ, ਇਹ ਜਨ ਬਣ ਕੇ ਸੰਤ ਦੀ ਸ਼ਰਨ ਚਲਿਆ ਜਾਂਦਾ। ਜਨ ਮਤਲਬ ਗਿਆਨਵਾਨ ਬਣ ਕੇ ਜਾਂਦਾ, ਮਤਲਬ ਗਿਆਨਵਾਨ ਹੈ। ਗੁਰਬਾਣੀ ਨੂੰ ਸਮਝ ਕੇ ਆਪਣੇ ਮੂਲ ਦੇ ਨਾਲ ਮਿਲ ਜਾਂਦਾ, ਸੰਤ ਦੀ ਸ਼ਰਨ ਚਲਿਆ ਜਾਂਦਾ। ਸੰਤ ਸ਼ਰਨ ਜੋ ਜਨ ਪਰੇ ਸੇ ਜਨ ਉਧਰਨਹਾਰ, ਉਹ ਉਹਦੇ ਉਧਾਰ ਦੇ ਕਾਬਲ ਹੋ। ਉਹ ਬੋਹਿਥ ਵਿੱਚ ਪੈ ਗਏ ਜਾ ਕੇ। ਉਹ ਇਹਨਾਂ ਨੇ ਅਰਥ ਕਰ ਲਏ, ਅਸੀਂ ਸੰਤਾਂ ਸਾਡੀ ਸ਼ਰਨ ਆਉਣ ਲੋਕ। ਠੱਗੀ ਹੈ ਸਿੱਧੀ ਬਈ ਅਸੀਂ ਤਾਂ ਸੰਤਾਂ, ਲੋਕ ਸਾਡੀ ਆਉਣ ਸ਼ਰਨ। ਇਹ ਠੱਗੀ ਹੈ ਸਿੱਧੀ, ਬਨਾਰਸ ਕੇ ਠੱਗ ਇਹਨਾਂ ਨੂੰ ਕਹਿੰਦੇ ਨੇ। ਉਹਨਾਂ ਨੂੰ ਪੁੱਛੋ ਫਿਰ ਉਧਰ ਜਾਣਗੇ ਲੋਕ, ਤੁਸੀਂ ਤਾਂ ਉਧਰ ਹੀ ਨਹੀਂ ਹੋਏ। ਤੁਹਾਨੂੰ ਤਾਂ ਗੁਰਬਾਣੀ ਦੇ ਅਰਥਾਂ ਨਾਲ ਨਹੀਂ ਤਾਂ ਪਤਾ, ਤੁਹਾਨੂੰ ਤਾਂ ਇਹ ਬਣਿਆ ਤਾਂ ਇਹ ਸਮਝਾਓ ਉਧਾਰ ਕਿਵੇਂ ਹੁੰਦਾ। ਗੁਰਬਾਣੀ ਅਨੁਸਾਰ ਉਧਾਰ ਸਮਝਾ ਦਿਓ ਕਿਵੇਂ ਹੁੰਦਾ। ਮਾਲਾ ਨੂੰ ਬਾਣੀ ਕੰਡੈਮ ਕਰਦੀ ਹੈ, ਤੁਹਾਡਾ ਜੋ ਨਾਮ ਜਪਦੇ ਉਹਨੂੰ ਕੰਡੈਮ ਕਰਦੀ ਹੈ। ਗੁਰਬਾਣੀ ਦੇ ਤੁਹਾਨੂੰ ਗਿਆਨ ਹੈ ਨਹੀਂ, ਗਿਆਨ ਨਾਮ ਹੈ, ਉਹ ਤੁਹਾਡੇ ਕੋਲ ਹੈ ਨਹੀਂ, ਸੰਤ ਕਿਵੇਂ ਬਣ ਗਏ? ਪ੍ਰਚਾਰ ਹੋਣਾ ਚਾਹੀਦਾ ਤੇ ਇਸ ਕਿਸਮ ਨਾਲ ਸੰਤ ਸਾਰੇ ਹੀ ਖਤਮ ਥੇ, ਹੁਣ ਹੋ ਜਾਣਗੇ। ਤੁਸੀਂ ਤਾਂ ਡਾਂਗਾ ਲੈ ਕੇ ਮਗਰ ਪੈਂਦੇ ਹੋ ਸੰਤਾਂ ਦੇ। ਇਦਾਂ ਨਹੀਂ ਕੋਈ ਖਤਮ ਹੁੰਦਾ, ਚਾਹੇ ਜੇ ਉਹ ਰਹੇ ਹੋ ਜੇ ਤੁਸੀਂ ਹੋ।
ਡਾਂਗਾ ਲੈਣ ਦੀ ਮਗਰ ਨਹੀਂ ਆ। ਰਾਮਚੰਦਰ ਕੀ ਲਸ਼ਟਕਾ ਫੇਰੋ ਸਾਰਿਆਂ ਤੇ। ਤੁਹਾਡੀ ਡਾਂਗ ਤਾਂ ਇੱਕ ਦੇ ਮਗਰ ਜੋ ਜਿਹੜੇ ਬਾਕੀ ਨੇ ਸਾਰਿਆਂ ਦੀ ਫਿਰ ਜਾਂਦੀ ਹੈ ਇੱਕੇ ਵਾਰ। ਇੱਕ ਵਾਰ ਇਹ ਲਾਠੀ ਸਾਰਿਆਂ ਤੇ ਹੀ ਫਿਰ ਜਾਂਦੀ ਹੈ। ਰਾਮਚੰਦਰ ਕੀ ਲਸ਼ਟਕਾ, ਇਹ ਰਾਮਚੰਦਰ ਕੀ ਲਸ਼ਟਕਾ ਹੈ, ਰਾਮ ਨਾਮ ਦੀ ਲਾਠੀ ਹੈ ਇਹ ਰਾਮ ਨਾਮ ਦੀ ਗਿਆਨ ਖੜਗ ਇੱਕ ਵੀ ਨਹੀਂ ਪੈਦਾ ਹੋਣ ਦਿੰਦੀ ਸੰਤ। ਸੰਤ ਕਿਵੇਂ ਪੈਦਾ ਹੋ ਜਾਣਗੇ? ਸੰਤ ਤਾਂ ਪੈਦਾ ਕਦੇ ਹੋਏ ਨਹੀਂ ਅੱਜ ਤੱਕ। ਗੁਰਬਾਣੀ ਜੋ ਸਾਬਤ ਕਰਨ ਵੀ ਸੰਤ ਪੈਦਾ ਹੁੰਦੇ ਨੇ, ਉਹ ਤਾਂ ਜਨਮ ਮਰਨ ਦੇ ਵਿੱਚ ਹੁੰਦੇ ਹੀ ਨਹੀਂ। ਜਨਮ ਮਰਨ ਦੋਹੂ ਮੈਂ ਨਹੀਂ, ਜਨ ਪਰਉਪਕਾਰੀ ਆਏ। ਕੌਣ ਹੁੰਦੇ ਜਿਹੜੇ ਜਨਮ ਮਰਨ ਦੇ ਵਿੱਚ ਨਹੀਂ? ਜਿਹੜਾ ਜਨਮ ਮਰਨ ਚ ਉਹ ਸੰਤ ਨਹੀਂ ਹੁੰਦਾ। ਅੱਧਾ ਹੀ ਆ ਜਨਮ ਮਰਨ ਚ, ਅੱਧਾ ਹੈ ਨਹੀਂਗਾ। ਇਹ ਵੀ ਜੀਵ ਅੱਧਾ ਹੀ ਆ ਜਨਮ ਮਰਨ ਚ, ਅੱਧਾ ਨਹੀਂ ਹੈ ਜਨਮ ਮਰਨ ਚ ਹੈ। ਸਤਿਗੁਰ ਜਾਗਤਾ ਹੈ ਤੇ ਉਹ ਭੂਲੀ ਮਾਰ ਲਈ ਹੈ ਉਹ। ਇਹ ਅੱਧਾ ਹੀ ਜਨਮ ਮਰਨ ਚ ਹੈ, ਅੱਧਾ ਨਹੀਂ ਹੈਗਾ ਜਨਮ ਮਰਨ ਚ, ਅੱਧਾ ਬਾਹਰ ਹੈ ਜਨਮ ਮਰਨ ਤੇ, ਅੱਧਾ ਹੀ ਮਾਇਆ ਚ। ਜਿਹੜਾ ਜਨਮ ਮਰਨ ਤੇ ਬਾਹਰ ਹੈ ਉਹੀ ਸੰਤ ਹੈ।